ਚਲੋ ਭਾਈ, ਇਹ ਤੇ ਨਾ ਤੁਸੀਂ ਖੁਦਾ ਦੀ ਕਸਮ ਏ, ਮੇਰਾ ਨਾ ਦਿਲ ਜਿਹੜਾ ਨਾ ਵੱਡਾ ਹੋ ਗਿਆ ਆ।
ਉਹ ਨਹੀਂ ਜੀ,
ਮੈਂ ਹੁਣ ਮੀਆਂ ਨੂੰ ਵੇਖਿਓ ਤੁਸੀਂ ਨਾ, ਮੈਂ ਮੀਆਂ ਨੂੰ ਇੰਜ ਕਰਕੇ ਨਾ ਆਖਿਆ।
ਠਹਿਰ ਜਾ ਭਾਈ।
ਵੀ ਤੂੰ ਕਿਹੜਾ ਮੀਆਂ ਬਣਿਆ ਫਿਰਦਾ ਆ, ਚੁੱਕ ਪੈਸੇ। ਤੁਸੀਂ ਨਾ ਇੱਟ ਚੁੱਕੋ।
ਤੇ ਤੇਰੇ ਸਿਰ 'ਚ ਮਾਰਾਂ? ਉਹ ਨਹੀਂ, ਹਜੇ ਮੀਆਂ ਨੂੰ ਨਾ ਕੁਛ ਕਹੀਂ, ਹਜੇ ਤੇ ਪੈਸੇ ਦੇਣੇ ਆ। ਜਦੋਂ ਮੈਂ ਤੈਨੂੰ ਪੇਮੈਂਟ ਫੜਾ ਦਾਂ, ਫੇਰ ਕੋਈ ਗੱਲ ਕਰੀਂ।
ਉਹ ਛਿੱਬੀਆਂ ਦਿੰਦਾ ਆ। ਉਹ ਜਦੋਂ ਅੰਦਰ ਜਾਈਏ ਨਾ, ਏਦਾਂ ਏਦਾਂ ਕਰਦਾ, ਛਿੱਬੀਆਂ ਦਿੰਦਾ ਆ। ਕਹਿੰਦਾ ਵੀ ਜਾ ਬਾਹਰ ਦਫਾ ਹੋ। ਇਹ ਕੋਈ ਗੱਲ ਆ ਕਰਨ ਵਾਲੀ?
ਨਹੀਂ, ਗੱਲ ਕਰਨ ਵਾਲੀ, ਤੇਰੇ ਸਿਰ ਕਰਜ਼ਾ ਵਾ, ਉਹ ਕਹਵੇ ਨਾ।
ਓ ਯਾਰ।
ਤੂੰ ਅੱਜ ਕੋਈ 1 ਰੁਪਈਆ ਨਾ ਮੀਆਂ ਦਾ ਦੇਣਾ ਹੁੰਦਾ, ਮੀਆਂ ਤੈਨੂੰ ਇੱਜ਼ਤ ਨਾਲ ਬਹਾਉਂਦਾ।
ਨਹੀਂ ਨਹੀਂ, ਰੁਪਈਆ ਦੇਣ ਦੀ ਨਹੀਂ ਗੱਲ, ਇਹ ਨਾ ਮਜ਼ਦੂਰੀ।
ਉਹ ਮਾਲਕ ਮਾਲਕ ਹੀ ਹੁੰਦਾ।
ਉਹ ਮਾਲਕ ਹੁੰਦਾ ਵਾ ਵੀ ਜ਼ਾਲਮ ਹੋ ਜਾ ਮਾਲਕ, ਹੈਂ?
ਕੀ?
ਜਾਂ ਆ ਕੇ ਛਿੱਬੀਆਂ ਦਿੰਦਾ ਈ ਇੰਜ ਕਰਕੇ ਛਿੱਬੀਆਂ।
ਓਏ, ਉਹ ਤੈਨੂੰ ਦਿੰਦਾ, ਤੂੰ ਮੈਨੂੰ ਕਾਹਦੇ ਲਈ ਦੇ ਰਿਹਾ?
ਉਹ ਮੈਂ ਤੈਨੂੰ ਦੱਸਣ ਡਿਆ ਆ।
ਲੈ ਦੱਸਣ ਡਿਆ, ਤੂੰ ਮੇਰੇ ਲਈ ਮੀਆਂ ਬਣ ਗਿਆ।
ਸ਼ਹਿਰੀ ਬੰਦੇ ਹੁੰਦੇ ਨਾ ਭਾਜੀ, ਮੁੱਛ ਮੁੰਨੇ, ਇਹ ਨਾ ਮੁੱਕਰ ਜਾਂਦੇ ਆ ਗੱਲ ਕਰਕੇ।
ਮਾਰੋ ਮੁੱਛ ਮੁੰਨੇ, ਇਹ ਕੋਈ ਨਹੀਂ।
ਭਾਜੀ, ਮੁੱਛ ਨਾਲ ਬੰਦਾ ਹੁੰਦਾ ਆ।
ਇਨਸਾਨ ਅੰਦਰ ਹੁੰਦਾ ਕਿ ਮੁੱਛਾਂ 'ਚ ਹੁੰਦਾ ਯਾਰ?
ਉਹ ਅੰਦਰ, ਇਹ ਗੱਲ ਜਿਹੜੀ ਆ, ਬੰਦਾ ਇੱਧਰ ਗੱਲ ਕਰਦਾ, ਵੱਟ ਦਿੰਦਾ, ਉਹਨੂੰ ਪਤਾ ਵੀ ਬੰਦਾ ਇੱਕ ਨੰਬਰ ਆ। ਤੂੰ ਕਿਹਨੂੰ ਵੱਟ ਦੇਂਗਾ? ਮੂੰਹ ਨੂੰ ਦੇ ਲਾ ਵੱਟ ਮਾੜਾ ਜਿਹਾ।